ਪੇਸ਼ ਹੈ Darshan Joga ਦੀ ਕਹਾਣੀ ਅੰਬਰੀ ਆਂਡਾ। ਸਵੇਰੇ ਉੱਠਦੀ ਦੇ ਚੀਸ ਵੱਜ ਰਹੀ ਹੈ। ਇਹਨਾਂ ਦਰਦਾਂ ਨੇ ਮੈਨੂੰ ਖਾ ਲੈਣਾ। ਕਿਹੜਾ ਇੱਕ ਦਰਦ ਹੈ, ਪੂਰੀ ਪੰਡ ਦਰਦਾਂ ਦੀ ਬੱਝੀ ਪਈ ਹੈ। ਆਹ ਕਾਰੇ ਨੇ ਤਾਂ ਜਿਉਣ ਜੋਗਰੀ ਨਹੀਂ ਛੱਡਿਆ। ਲੱਗਦਾ ਢਿੱਡ ਉੱਤੇ ਲੱਗੇ ਟਾਂਕੇ ਟੁੱਟ ਰਹੇ ਨੇ, ਆਂਦਰਾਂ ਬਾਹਰ ਆ ਡਿੱਗਣਗੀਆਂ। ਆਂਦਰਾਂ ਡਿੱਗਣ ਤਾਂ ਕੀ, ਇੱਥੇ ਤਾਂ ਮੂੰਹ 'ਚ ਪਾਉਣ ਤੱਕ ਗੱਲ ਅੱਪੜੀ ਖੜ੍ਹੀ ਹੈ। ਇੱਕਦਮ ਹੱਥ ਸ਼ਮੀਜ਼ ਹੇਠਾਂ ਜਾਂਦਾ ਹੈ। ਆਪਣੇ ਆਪ ਨੂੰ ਬੋਚਣ ਲੱਗਦੀ ਹਾਂ। ਅੰਦਰੋਂ ਧੂੰਆਂ ਉੱਠਦਾ ਹੈ, ਕੈ ਆਉਂਦੀ ਹੈ। ਕਚਿਆਣ ਨਾਲ ਜੀ ਕੱਚਾ ਹੁੰਦਾ ਹੈ। ਪਿੰਡੇ 'ਚੋਂ ਸੇਕ ਮਾਰਦਾ ਹੈ। ਪਿੰਡੇ ਦੇ ਹੀ ਤਾਂ ਸਾਰੇ ਕਲੇਸ਼ ਨੇ। ਸਰੀਰ ਕਿਰਦਾ ਜਾ ਰਿਹਾ ਹੈ, ਲੱਗਦਾ ਧੜੰਮ ਦੇਣੇ ਡਿੱਗਾਂਗੀ। ਮੁੜ ਬੈੱਡ 'ਤੇ ਬੈਠ ਜਾਂਦੀ ਹਾਂ। ਉੱਠਣ ਨੂੰ ਮਨ ਕਰਦਾ ਹੈ, ਸਰੀਰ ਸਾਥ ਨਹੀਂ ਦੇ ਰਿਹਾ। ਟਿਕਟਿਕੀ ਲਾ ਕੇ ਦਰਵਾਜ਼ੇ ਦੀ ਜਾਲੀ ਵਿੱਚ ਦੀ ਬਾਹਰ ਬੰਨੀ ਵੇਖਦੀ ਹਾਂ। ਸਾਹਮਣੇ ਵਿਹੜੇ ਵਿੱਚ ਕੰਧ ਨਾਲ ਖੜ੍ਹੀ ਵੇਲ ਚਿੱਟੀਆਂ ਚਿੱਟੀਆਂ ਕਲੀਆਂ ਨਾਲ ਭਰੀ ਪਈ ਹੈ। ਕਲੀਆਂ ਦੀ ਸੁਗੰਧ ਵੀ ਮਨ ਨੂੰ ਚੰਗੀ ਨਹੀਂ ਲੱਗਦੀ। ਨਹੀਂ ਤਾਂ ਰੋਜ਼ ਉੱਠਣ ਸਾਰ ਪਲਾਸਟਿਕ ਦੀ ਪਾਈਪ ਲੈ ਕੇ ਕਿਆਰੀਆਂ ਨੂੰ ਪਾਣੀ ਲਾਉਂਦੀ, ਮੇਰੇ ਨਾਲ ਸਨੇਹ ਉੱਠ ਖੜ੍ਹਦਾ। ਅੱਜ ਛੁੱਟੀ ਕਰਕੇ ਉਹ ਵੀ ਨਹੀਂ ਉੱਠਿਆ। ਮੇਰੇ ਮਨ 'ਚ ਆਉਂਦੀ ਹੈ ਵੀ ਪਿਆ ਰਹਿਣ ਦੇ। ਖੁਸ਼ੀ ਵੀ ਪਹਿਲਾਂ ਤਾਂ ਨਿੱਕੀਆਂ ਨਿੱਕੀਆਂ ਲੱਤਾਂ ਮਾਰਦੀ ਖੇਡੀ ਜਾਂਦੀ ਰਹੀ, ਹੁਣ ਉਹ ਵੀ ਸੁੱਤੀ ਪਈ ਹੈ। ਬੈਠੀ ਬੈਠੀ ਕੋਲ ਪਏ ਮੋਬਾਈਲ ਉੱਪਰਲੇ YouTube ਦੇ ਨਿਸ਼ਾਨ ਨੂੰ ਛੋਹ ਲੈਂਦੀ ਹੈ। ਮਨ 'ਚ ਆਉਂਦਾ ਦੋ ਪਲ ਗੁਰਬਾਣੀ ਦੇ ਇਹ ਸ਼ਬਦ ਸੁਣ ਲਵਾਂ, ਮਨ ਹੋਰ ਪਾਸੇ ਹੋਊ, ਬਲ ਮਿਲੂ। ਲੰਮੀਆਂ ਧੁਨਾਂ ਸ਼ੁਰੂ ਹੁੰਦਿਆਂ ਹੀ ਭਾਈ ਹਰਜਿੰਦਰ ਸਿੰਘ ਸ਼੍ਰੀਨਗਰ ਵਾਲਿਆਂ ਦੀ ਆਵਾਜ਼ 'ਚ ਉਚਾਰਿਆ ਸ਼ਬਦ ਪ੍ਰਭ ਡੋਰੀ ਹਾਥ ਤੁਮਾਰੇ ਕੰਨਾਂ 'ਚ ਪੈਣ ਲੱਗਦਾ ਹੈ। ਇਹ ਸ਼ਬਦ ਸੁਣਦਿਆਂ ਪਾਪਾ ਯਾਦ ਆਉਂਦੇ ਨੇ। ਉਹ ਸੁਣਨ ਸਾਰ ਆਪਣੇ ਪਿਛਲੇ ਵਕਤ ਵਿੱਚ ਪਿਛਾਂਹ ਚਲੇ ਜਾਂਦੇ। ਆਖਦੇ, ਸ਼ਮਸ਼ੀਰ, ਇਹ ਸ਼ਬਦ ਪਹਿਲਾਂ ਰੇਡੀਓ ਤੋਂ ਬਹੁਤ ਸੁਣਦੇ ਹੁੰਦੇ, ਭਾਈ ਗੋਪਾਲ ਸਿੰਘ ਦੀ ਮਧੁਰ ਬਾਣੀ 'ਚ। ਬੜਾ ਰਸ ਤੇ ਵੈਰਾਗ ਸੀ ਉਹਨਾਂ ਦੇ ਗਲੇ 'ਚ। ਅੱਖਾਂ ਦੀ ਜੋਤ ਹੈ ਨਹੀਂ ਸੀ, ਪਰ ਸੁਣਨ ਵਾਲੇ ਦੀਆਂ ਅੱਖਾਂ ਖੋਲ੍ਹ ਦਿੰਦੇ ਸੀ। ਮਨ 'ਚ ਆਉਂਦੀ ਹੈ, ਹੁਣ ਇਸ ਸ਼ਬਦ ਦੇ ਅਰਥ ਹੀ ਹੋਰ ਕੀਤੇ ਪਏ ਨੇ ਇਹਨਾਂ ਨੇ। ਜੀਵਨ ਕਰਮ ਦੀ ਡੋਰੀ ਗੁੱਤ ਬਣਾ ਧਰੀ ਹੈ, ਘੁਮਾਈ ਜਾਂਦੇ ਆ ਲਾਟੂ ਵਾਂਗੂ। ਹੰਕਾਰ ਇੰਨਾ ਹੈ, ਦਾਤੇ ਦੇ ਹੱਥਾਂ 'ਚੋਂ ਜਿਵੇਂ ਆਪਣੇ ਹੱਥ ਹੀ ਲੈ ਲਈ ਹੋਵੇ ਡੋਰ। ਰਾਜ ਵੀਰੇ ਦਾ ਚਿਹਰਾ ਇੱਕਦਮ ਅੱਖਾਂ ਮੂਹਰੇ ਘੁੰਮ ਰਿਹਾ ਹੈ। ਸੁਬਾਹ ਵਧੀਆ ਤਿਆਰ ਹੋ ਕੇ ਘਰੋਂ ਕੰਮ ਤੇ ਗਿਆ, ਫੈਕਟਰੀ ਰਹਿ ਗਿਆ। ਮਸ਼ੀਨ ਦੇ ਪਟਿਆਂ ਨੇ ਉਹਦੀ ਦੇਹ ਖੱਖੜੀਆਂ ਵਾਂਗ ਖੰਡਾਤੀ।
ਵਿਰਲਾਪ ਕਰਦਿਆਂ ਨੇ ਗਠੜੀ ਬਾਹਰੋਂ ਬਾਹਰ ਹੀ ਸਮੇਟਤੀ। ਭਰਜਾਈ ਕਹੇ, ਨਸ਼ੇ ਨੇ ਕਰਵਾਇਆ ਸਾਰਾ ਕੁਛ। ਮਖਿਆ ਮਾਂ ਤਾਂ ਸਾਨੂੰ ਦੋਵਾਂ ਭੈਣ ਭਰਾਵਾਂ ਨੂੰ ਨਿੱਕਿਆਂ ਨਿੱਕਿਆਂ ਨੂੰ ਛੱਡ ਕੇ ਤੁਰ ਗਈ ਸੀ। ਇਸੇ ਭਾਈ ਨੇ ਬਾਪ ਦੇ ਮੋਢੇ ਨਾਲ ਮੋਢਾ ਜੋੜ ਕੇ ਘਰ ਬੰਨਿਆ, ਮੈਨੂੰ ਪੜ੍ਹਾਇਆ। ਤੂੰ ਜਾਣਾ ਜਾ, ਪਰ ਐਡੇ ਐਡੇ ਪੱਥਰ ਨਾ ਮਾਰ, ਕੁਛ ਤਾਂ ਸੋਚ ਕੇ ਬੋਲ। ਪਾਪਾ ਸੁੰਨ ਹੋਏ ਬੈਠੇ ਸੀ। ਪੰਚਾਇਤ ਦੇ ਮੋਹਤਬਰਾਂ ਨੇ ਕਿਹਾ, ਦਲੀਪ ਸਿਆਂ ਸਬਰ ਕਰ, ਸਹਿਣਾ ਪਊ ਸਭ ਕੁਛ। ਸਹਿਣਾ ਕੀ, ਸਹਿਕਦੇ ਸਹਿਕਦੇ ਨੇ ਚੁਕਾਤਾ ਸਭ ਕੁਛ। ਪੇਕਿਆਂ ਨੇ ਇੱਕ ਨਹੀਂ ਸੁਣੀ, ਸਮਾਨ ਟਰੱਕ 'ਚ ਲੱਦ ਲਿਆ। ਆਖਣ ਅਸੀਂ ਆਪਦੀ ਨੂੰ ਲੈ ਗਏ। ਆਹ ਸਨੇਹ ਵਿਚਾਰਾ ਅਧਰੰਗ ਦੀ ਫੇਟ 'ਚ ਆਇਆ, ਬਿਟਰ ਬਿਟਰ ਝਾਕੇ। ਇਹਨੂੰ ਕਹਿਣ ਆਪਦੇ ਨੂੰ ਸਾਂਭੋ। ਮਾਂ ਐਡੀ ਨਿਰਦਈ ਡੈਣ, ਇੱਕ ਵਾਰ ਵੀ ਨਹੀਂ ਨਾਲ ਲਿਜਾਣ ਨੂੰ ਕਿਹਾ। ਭਾਂ ਭਾਂ ਕਰਦੇ ਘਰ ਬੰਨੀ ਵੇਖਦੇ ਪਾਪਾ ਕਿਸੇ ਵੇਲੇ ਵੀ ਧਾਹ ਨਾ ਧਰਦੇ। ਮੈਂ ਬਥੇਰਾ ਜ਼ੋਰ ਲਾਇਆ ਕਰਾਂ, ਉਹ ਸੁਣਦੇ, ਅੱਖਾਂ ਦੇ ਡੁੱਲ੍ਹਦੇ ਪਾਣੀ ਨੂੰ ਪੂੰਝਦੇ, ਇੱਕੋ ਗੱਲ ਬੋਲਦੇ, ਤੂੰ ਨਿਆਣੀ ਐ ਧੀਏ, ਇਸ ਬਲੂਰ ਦਾ ਕੁਛ ਨਹੀਂ ਬਣਨਾ। ਉਹ ਤਾਂ ਜਾ ਬੈਠੀ ਚੂੜਾ ਪਾ ਕੇ, ਓਡਾ ਕੋਡਾ ਬੰਦਾ ਮਿਲ ਗਿਆ। ਨਾਲੇ ਤੂੰ ਕਿਹੜਾ ਸਦਾ ਬੈਠੀ ਰਹੇਂਗੀ, ਮੈਨੂੰ ਤਾਂ ਤੇਰਾ ਫਿਕਰ ਵੀ ਵੱਢ ਵੱਢ ਖਾਂਦਾ ਹੈ। ਮਖਿਆ ਦੁਨੀਆ ਇੱਧਰ ਦੀ ਉੱਧਰ ਹੋ ਜੇ, ਇਹਨੂੰ ਮੈਂ ਰੱਖੂੰ ਹਿੱਕ ਨਾਲ ਲਾ ਕੇ ਜਿੰਨਾ ਚਿਰ ਜਿਉਣੀ ਐ। ਮੇਰੀ ਨੌਕਰੀ ਐ, ਪੜ੍ਹਾਊਂ ਲਿਖਾਊਂ ਇਹਨੂੰ, ਰੋਟੀ ਤੋਂ ਤਾਂ ਨਹੀਂ ਗਏ ਅਸੀਂ। ਮੈਂ ਕੀਤਾ ਵੀ ਐ, ਕਦੇ ਡਰੀ ਝਿਪੀ ਨਹੀਂ ਸੀ। ਹੁਣ ਜੇ ਪਾਪਾ ਹੁੰਦੇ ਤਾਂ ਕਿਵੇਂ ਦਿਲਾਸਾ ਦਿੰਦੀ। ਉਹਨਾਂ ਹੋਰ ਰੋਣਾ ਸੀ ਟੁੱਟ ਟੁੱਟ ਕੇ। ਉਹਨਾਂ ਤੋਂ ਇਹ ਦਸ਼ਾ ਵੇਖੀ ਸੁਣੀ ਨਹੀਂ ਜਾਣੀ ਸੀ। ਇਹ ਮੈਨੂੰ ਬਣੀਆਂ ਨੇ, ਮੈਂ ਹੀ ਨਿਬੇੜਨੀਆਂ ਨੇ, ਨਿਬੇੜੂੰ ਵੀ। ਇਸ ਮੀਸਣੇ ਨੂੰ ਕਹਿ ਵੀ ਦਿੱਤਾ, ਜੇ ਬੰਦੇ ਦਾ ਪੁੱਤ ਹੈ ਸੱਚ ਨਾਲ ਖੜ੍ਹ ਜਾ, ਨਹੀਂ ਫਿਰ ਜਿਵੇਂ ਸਭ ਤਰੀਕੇ ਹੁੰਦੇ ਨੇ ਮੈਂ ਜਾਣਦੀ ਹਾਂ। ਸੁਣਦੇ ਸਾਰ ਆਕੜ ਕੇ ਤੁਰ ਗਿਆ। ਸ਼ਬਦ ਚੱਲ ਰਿਹਾ। ਮੈਂ ਆਪਣੇ ਹੋਰ ਵਹਿਣਾਂ ਵਿੱਚ ਹੀ ਵਹਿ ਗਈ ਹਾਂ। ਸੁਰਤੀ ਨਹੀਂ ਰਹਿੰਦੀ, ਸੁਰਤੀ ਕਿਤੇ ਦੀ ਕਿਤੇ ਚਲੀ ਜਾਂਦੀ ਹੈ। ਪਾਪਾ, ਆ ਮੇਰੀ ਡੋਰ ਜਿਨ੍ਹਾਂ ਦੇ ਹੱਥ ਫੜਾ ਗਿਆ, ਇਹਨਾਂ ਦਾ ਤਾਂ ਬੰਦੇ ਦੀ ਜੂਨ ਨਾਲ ਦੂਰ ਦਾ ਵੀ ਵਾਸਤਾ ਨਹੀਂ।
ਢੋਂਗ ਕਰਦੇ ਨੇ। ਇਹਨਾਂ ਦੇ ਢੋਂਗਾਂ ਨੇ ਪਾਪਾ ਨੂੰ ਭਰਮਾ ਲਿਆ। ਪਾਪਾ ਦੀ ਸਮਝ 'ਚ ਕਿੱਥੇ ਆਉਣ ਦਿੰਦੇ ਸੀ ਇਹ ਕੀਕਨੇ। ਇਹਨਾਂ ਪਿਓ ਪੁੱਤਾਂ ਦੀ ਅੱਖ ਤਾਂ ਮੇਰੀ ਤਨਖਾਹ ਤੇ ਪਾਪਾ ਦੇ ਵਧੀਆ ਘਰ ਤੇ ਸੀ। ਜਦੋਂ ਕਦੇ ਨਾਨਕੇ ਜਾਂਦੀ, ਉੱਥੇ ਨਾਨੀ ਹੋਰੀਆਂ ਨੂੰ ਗੱਲਾਂ ਕਰਦੀਆਂ ਸੁਣਦੀ। ਬੰਗਾਲ ਦਾ ਜਾਦੂ ਬੜਾ ਮਸ਼ਹੂਰ ਹੈ, ਪਤਾ ਹੀ ਨਹੀਂ ਲੱਗਦਾ ਕਿਹੜੇ ਵੇਲੇ ਬੰਦੇ ਨੂੰ ਮਾਂਜ ਕੇ ਰੱਖ ਦਿੰਦੇ ਐ। ਉੱਥੇ ਤਾਂ ਦੱਸਦੇ ਐ ਇਹੇ ਜਿਹੇ ਨੇ ਕਿ ਚੰਗੇ ਭਲੇ ਬੰਦੇ ਨੂੰ ਜਦੋਂ ਜੀ ਕਰੇ ਮੱਖੀ ਬਣਾ ਕੇ ਕੰਧ ਨਾਲ ਚਿਪਕੇ ਦੇਣ। ਇਹ ਵੀ ਉਸੇ ਨਸਲ ਚੋਂ ਨੇ, ਚੰਗੇ ਭਲੇ ਬੰਦੇ ਨੂੰ ਕੰਧ ਨਾਲ ਚਿਪਕਾਉਣ ਵਾਲੇ। ਹੁਣ ਤਾਂ ਮੈਂ ਵੀ ਵੇਖੀ ਖੜ੍ਹੀ ਹਾਂ। ਨਾਨੀ ਵਰਗੀਆਂ ਦੀਆਂ ਗੱਲਾਂ ਯਾਦ ਕਰਕੇ ਮਨ 'ਚ ਗੁੱਸਾ ਹੋਰ ਵੱਧਦਾ ਹੈ। ਦੋਵੇਂ ਚਿੱਟੀ ਚਮੜੀ ਵਾਲੇ ਚਿੱਟ ਕੱਪੜੀਏ ਮਠਾਰ ਮਠਾਰ ਗੱਲਾਂ ਕਰਨ। ਦਲੀਪ ਸਿਆਂ, ਅਸਲ ਗੱਲ ਤਾਂ ਇਹ ਹੈ, ਆਪਾਂ ਨੂੰ ਗੁਰੂ ਨੇ ਗੁਰੂ ਘਰ ਆਪ ਮਿਲਾਇਆ, ਇਹੋ ਵੱਡੀ ਗੱਲ ਹੈ। ਵਿਚਾਰਾਂ ਦਾ ਪਤਾ ਲੱਗ ਜਾਂਦਾ। ਅਸੀਂ ਤਾਂ ਰੱਬ ਤੇ ਭਰੋਸਾ ਰੱਖਣ ਵਾਲੇ ਬੰਦੇ ਹਾਂ, ਸਾਨੂੰ ਕੁਛ ਨਹੀਂ ਚਾਹੀਦਾ। ਇਹ ਅਮਨ ਨੇ ਖੇਤੀਬਾੜੀ ਦਾ ਕੋਰਸ ਕੀਤਾ ਹੈ, ਕੱਲਾ ਮੁੰਡਾ ਹੈ, ਨੌਕਰੀ ਦੀ ਆਪਾਂ ਝਾਕ ਨਹੀਂ ਕੀਤੀ। ਕੀੜੇ ਮਾਰ ਦਵਾਈਆਂ ਤੇ ਬੀਜਾਂ ਦਾ ਕਾਰੋਬਾਰ ਹੈ, ਆਪਣੀ ਦੁਕਾਨ ਹੈ। ਨਾਲੇ ਆਪਣਾ ਪਿੰਡ ਤੇ ਆਹ ਮੰਡੀ ਤਾਂ ਇੱਕ ਹੋਏ ਪਏ ਨੇ। ਹੁਣ ਮੈਂ ਫੌਜ ਦੀ ਨੌਕਰੀ ਕੀਤੀ ਹੈ, ਉੱਥੇ ਵੀ ਸਾਡੀ ਯੂਨਿਟ ਦੇ ਗੁਰਦੁਆਰੇ ਦਾ ਇੰਚਾਰਜ ਰਿਹਾ। 10 ਕਿੱਲੇ ਜ਼ਮੀਨ ਹੈ ਮੇਰੀ। ਆਹ ਦੋ ਦੁਕਾਨਾਂ ਇਹਨੂੰ ਬਣਾਤੀਆਂ ਸੀ ਬੱਸ ਅੱਡੇ ਵਾਲੀ ਸੜਕ ਤੇ, ਇੱਕ ਕਿਰਾਏ ਤੇ ਹੈ, ਦੂਜੀ 'ਚ ਇਹਦਾ ਕੰਮ ਹੈ। ਸਿਵਲ 'ਚ ਆ ਕੇ ਵੀ ਉਹੀ ਧਾਰਮਿਕ ਬਿਰਤੀ ਹੈ ਆਪਣੀ। ਇਹਦੀ ਮੰਮੀ ਤੋਂ ਮਗਰੋਂ ਸਾਨੂੰ ਔਖਾ ਹੋਇਆ ਪਿਆ, ਬਸ ਘਰ ਸਾਂਭਣ ਵਾਲੀ ਸਿਆਣੀ ਕੁੜੀ ਆ ਜੇ। ਉਹ ਤਾਂ ਠੀਕ ਹੈ ਜੀ, ਸਾਡੀ ਵੀ ਇੱਕ ਮੁਸ਼ਕਲ ਹੈ। ਆਹ ਬੱਚਾ ਜਿੰਨਾ ਚਿਰ ਡਾਰ ਨਹੀਂ ਹੁੰਦਾ ਇਹਨੂੰ ਸਾਂਭਣ ਦੀ, ਇਹ ਸ਼ਮਸ਼ੀਰ ਦਾ ਮੋਹ ਕਰਦਾ ਹੈ। ਊਂ ਤਾਂ ਮੈਂ ਵੀ ਹੈਗਾ, ਇਹਦਾ ਧਿਆਨ ਰੱਖਣ ਦੀ ਗੱਲ ਹੈ। ਤੁਹਾਨੂੰ ਪਤਾ ਹੀ ਹੈ ਕਾਹਦਾ ਲਕੋ ਹੈ, ਨੂੰਹ ਵੀ ਕਰ ਗਈ ਮਨ ਆਈਆਂ। ਲੋ, ਅਸੀਂ ਕਾਹਦੇ ਵਾਸਤੇ ਹਾਂ, ਬੱਚੇ ਤਾਂ ਰੱਬ ਦਾ ਰੂਪ ਹੁੰਦੇ ਨੇ। ਨਾਲੇ ਅਮਨ ਨੂੰ ਤਾਂ ਬੱਚਿਆਂ ਨਾਲ ਸ਼ੁਰੂ ਤੋਂ ਹੀ ਪਿਆਰ ਹੈ। ਕਈ ਤਾਂ ਆ ਕੇ ਸਾਡੇ ਲਾਨ 'ਚ ਲੋਟਣੀਆਂ ਹੀ ਲਾਉਣ ਲੱਗ ਜਾਣਗੇ ਘਾਹ 'ਤੇ, ਕਈ ਵੀਡੀਓ ਖੇਡਣ ਲੱਗ ਜਾਂਦੇ ਨੇ। ਨਾਲੇ ਅਮਨ ਨੂੰ ਮੈਂ ਹਾਲੇ ਵੀ ਜਵਾਕਾਂ ਵਾਂਗ ਰੱਖਿਆ, ਕਬੀਲਦਾਰੀ ਵਾਲਾ ਦਬਾਅ ਪਾਇਆ ਹੀ ਨਹੀਂ। ਵੱਖਰੇ ਬੈਠਿਆਂ ਮੈਂ ਅਮਨ ਨਾਲ ਸਨੇਹ ਦੀ ਗੱਲ ਰੱਖੀ। ਸੁਣ ਕੇ ਕਹਿੰਦਾ, ਜਿਵੇਂ ਤੂੰ ਕਹੇਂਗੀ ਮੈਂ ਤਿਆਰ ਹਾਂ। ਨਾਲੇ ਪਾਪੇ ਨੇ ਜਿਹੜੀ ਗੱਲ ਕਹਿਤੀ ਸਾਡੇ ਘਰ 'ਚ ਤਾਂ ਪਾਸ ਹੁੰਦੀ ਹੈ। ਚਾਹ ਪੀਂਦਿਆਂ ਪਾਪਾ ਨੇ ਮੇਰੇ ਵੱਲ ਤਸੱਲੀ ਵਾਲੀਆਂ ਨਜ਼ਰਾਂ ਨਾਲ ਵੇਖਿਆ। ਮੈਨੂੰ ਵੀ ਕਮਰੇ 'ਚ ਪੂਰਾ ਰੱਬ ਹੀ ਸਾਹਮਣੇ ਦਿਖਿਆ। ਪਾਪਾ ਦੀ ਸਿਹਤ ਤੇ ਘਰ ਦੀ ਹਾਲਤ ਮੇਰੇ ਮੂਹਰੇ ਘੁੰਮ ਰਹੀ ਸੀ। ਹੁਣ ਇਹਨਾਂ ਰੱਬਾਂ ਦੀਆਂ ਕੀਤੀਆਂ ਨੂੰ ਭੁਗਤਦੀ ਆਂ ਬੈਠੀ।
ਪਾਪਾ ਤੁਰ ਗਏ ਦੂਰ ਆਪਣੀ ਡਿਊਟੀ ਵਜਾ ਕੇ। ਮਗਰੋਂ ਇਹਨਾਂ ਗਲੇ ਸੜੇ ਗੰਢਿਆਂ ਦੇ ਪੱਤ ਉੱਧੜਦੇ ਵੇਖ ਵੇਖ ਮਨ ਤੜਫਦਾ। ਤੜਫਦਾ ਤਾਂ ਕੀ, ਮੱਚਦਾ। ਇਹਨਾਂ ਚੰਡਾਲਾਂ ਨੇ ਤਬਾਹੀ ਲਿਆਤੀ। ਇਹ ਅੱਗ ਇੰਨੀ ਸੌਖੀ ਬੁਝਣ ਵਾਲੀ ਨਹੀਂ। ਇਹਨਾਂ ਦੀ ਰਾਖ ਬਣੂ ਤਾਂ ਅੰਦਰਲਾ ਠਰੂ। ਜਿਉਂ-ਜਿਉਂ ਦਿਨ ਚੜ੍ਹਦਾ ਹੈ, ਖੂਨ ਦਾ ਦੌਰਾ ਤੇਜ਼ ਹੋਈ ਜਾ ਰਿਹਾ ਹੈ। ਪਾਪਾ ਦੇ ਲਿਆਂਦੇ ਬਾਬਾ ਦੀਪ ਸਿੰਘ ਦੇ ਕੰਧ ਤੇ ਲੱਗੇ ਚਿੱਤਰ ਤੇ ਨਿਗਾਹ ਜਾਂਦੀ ਹੈ। ਉਹਦੀ ਜੁੱਤੀ ਦੀ ਨੋਕ ਅੱਗੇ ਖਿੱਚੀ ਲਕੀਰ ਵਾਂਗ ਮਨ 'ਚ ਲਕੀਰਾਂ ਖਿੱਚ ਰਹੀਆਂ। ਇੱਧਰ ਹੋਣਾ ਕਿ ਉੱਧਰ? ਸਰੀਰ ਪਸੀਨੇ ਨਾਲ ਤਰ ਹੋਈ ਜਾ ਰਿਹਾ ਹੈ। ਜ਼ਿੰਦਗੀ ਵਾਲੀ ਲਕੀਰ ਲੰਬੀ ਖਿੱਚੀ ਦਿਸਦੀ ਹੈ। ਇਹਨਾਂ ਨੂੰ ਟਪਾਊਂ ਜਾਂ ਭਜਾਊਂ? ਇਹਨਾਂ ਨੇ ਵੀ ਬੰਦਿਆਂ ਦੇ ਮਾਸ ਨੂੰ ਮਿੱਟੀ ਸਮਝ ਰੱਖਿਆ ਹੈ। ਮੇਰੀ ਤਾਂ ਜਿਹੜੀ ਮਿੱਟੀ ਪੱਟੀ ਉਹ ਪੱਟੀ ਆ, ਇਹਨਾਂ ਦਾ ਤੁਖਮ ਉਡਾ ਦੂੰ। ਆਹ ਛਲੇਡਾ ਫਿਰਦਾ ਇਹਨਾਂ ਦਾ ਜਾਦੂ, ਇਹਨਾਂ ਤੇ ਪੁੱਠਾ ਪਾਉਂ। ਝੂਠੇ ਜਹਾਨ ਦੇ। ਡੋਰਬੈਲ ਵੱਜਦੀ ਹੈ। ਮੋਬਾਈਲ ਦੀ ਆਵਾਜ਼ ਬੰਦ ਕਰਕੇ ਵੇਖਦੀ ਹਾਂ, ਗੁੱਡੀ ਹੈ। ਨਮਸਤੇ ਮੈਡਮ ਜੀ। ਨਮਸਤੇ। ਮੈਂ ਆਪਣੀਆਂ ਭਮੀਰੀਆਂ 'ਚ ਘੁੰਮਦੀ ਉਹਦਾ ਜਵਾਬ ਦੇ ਚੁੱਪ ਕਰ ਜਾਂਦੀ ਹਾਂ। ਕਿਵੇਂ ਹੈ ਮੈਡਮ ਜੀ, ਅੱਜ ਓਟਲੇ ਜੇ ਬੈਠੇ ਹੋ? ਨਹੀਂ ਗੁੱਡੀ, ਠੀਕ ਹੈ ਸਭ, ਕਹਿ ਫੇਰ ਮੌਨ ਹੋ ਜਾਂਦੀ ਹਾਂ। ਮੈਡਮ ਜੀ, ਹੁਣ ਤਾਂ ਖੁਸ਼ੀ ਆ ਗਈ, ਖੁਸ਼ ਰਿਹਾ ਕਰੋ, ਕਾਹਦਾ ਫਿਕਰ ਹੈ ਤੁਹਾਨੂੰ? ਪਰਮਾਤਮਾ ਦਾ ਦਿੱਤਾ ਸਭ ਕੁਛ ਹੈ ਤੁਹਾਡੇ ਕੋਲ, ਚੰਗੀ ਨੌਕਰੀ ਹੈ, ਵਧੀਆ ਘਰ ਹੈ। ਸਾਡੇ ਵਰਗਿਆਂ ਬੰਨੀ ਵੇਖੋ, ਜਿੰਨਾ ਕੁ ਕਮਾ ਲਿਆ ਖਾ ਲਿਆ। ਨਾਲੇ ਮੇਰੇ ਵਾਲੇ ਦੀਆਂ ਕਰਤੂਤਾਂ ਦਾ ਤੁਹਾਨੂੰ ਸਭ ਪਤਾ ਹੈ। ਮੈਂ ਨਹੀਂ ਪਰਵਾਹ ਕਰਦੀ, ਭੌਂਕਦਾ ਫਿਰੇ। ਤੁਹਾਡੇ ਘਰਾਂ 'ਚ ਹੀ ਮੇਰਾ ਰੱਬ ਹੈ, ਜਿੱਥੋਂ ਰੋਟੀ ਮਿਲਦੀ ਹੈ। ਤੁਸੀਂ ਵੀ ਖੁਸ਼ ਰਿਹਾ ਕਰੋ। ਨਹੀਂ ਗੁੱਡੀ, ਸਭ ਠੀਕ ਹੈ। ਨਾਲੇ ਤੁਹਾਨੂੰ ਕਾਹਦਾ ਘਾਟਾ ਹੈ? ਹੁਣ ਹੰਗੂਰਾ ਸੁਣ ਕੇ ਫੇਰ ਛਿੜ ਪਈ ਹੈ। ਐਂ ਕਰ, ਪਹਿਲਾਂ ਬਾਹਰ ਝਾੜੂ ਲਾ ਦੇ, ਫੇਰ ਅੰਦਰ ਕਮਰਿਆਂ 'ਚ ਪੋਚੇ ਮਾਰਦੀਂ। ਸਨੇਹ ਦੇ ਸਕੂਲ ਦਾ ਟਾਈਮ ਹੋਇਆ ਪਿਆ। ਮੈਡਮ ਜੀ, ਅੱਜ ਤਾਂ ਐਤਵਾਰ ਹੈ। ਨੀ ਆਹੋ ਕਮਲੀਏ, ਇਹਦੀ ਅੱਜ ਟਿਊਸ਼ਨ ਹੈ। ਇਹਦਾ ਸੁਭਾਅ ਏ, ਜੇ ਇੱਕ ਵਾਰੀ ਛਿੜ ਪਈ ਛੇਤੀ ਛੇਤੀ ਹਟਦੀ ਨਹੀਂ। ਇਹਨੂੰ ਪਰੇ ਤੋਰਨ ਵਾਸਤੇ ਕਹਿ ਦਿੰਨੀ ਆ। ਅੱਛਾ ਅੱਛਾ, ਕਹਿ ਉਹ ਪਿਛਲੇ ਵਿਹੜੇ 'ਚ ਝਾੜੂ ਮਾਰਨ ਤੁਰ ਜਾਂਦੀ ਹੈ। ਊਂ ਚੰਗੀ ਹੈ ਵਿਚਾਰੀ, ਸਦਿਆਂ ਹੀ ਆ ਜਾਂਦੀ ਹੈ। ਗਰਮੀ ਦੇ ਦਿਨ ਨੇ। ਮੈਨੂੰ ਕਹਿਣ ਲੱਗੀ, ਮੈਡਮ ਮੈਨੂੰ ਬਿਊਟੀ ਪਾਰਲਰ ਦਾ ਕੰਮ ਮਿਲ ਗਿਆ, ਆਪਣੇ ਸਦੇਹਾਂ ਆ ਜਿਆ ਕਰਾਂ। ਮੈਂ ਕਿਹਾ ਆ ਜਿਆ ਕਰ, ਮੈਨੂੰ ਵੀ ਕਿਹੜਾ ਨੀਂਦ ਆਉਂਦੀ ਹੈ। ਇਹ ਵਿਚਾਰੀ ਤਾਂ ਹੈ ਹੀ ਔਖੀ, ਦੂਜੀ ਥਾਂ ਵਿਆਹੀ ਹੈ। ਪਹਿਲਾ ਕੰਜਰ ਕਿਸੇ ਹੋਰ ਤੀਵੀਂ ਨੂੰ ਲੈ ਕੇ ਭੱਜ ਗਿਆ।
ਇਹਦੇ ਗੋਦੀ ਕੁੜੀ ਹੈ, ਜਵਾਨ ਜਹਾਨ ਆਪ ਹੈ। ਹਰੇਕ ਹਰੀ ਟਾਹਲੀ ਮੁੱਛਣ ਨੂੰ ਤਿਆਰ ਹੋ ਜਾਂਦਾ। ਆਪਦੀ ਵਿੱਥਿਆ ਸੁਣਾਉਂਦੀ ਰੋਂਦੀ ਝੱਲੀ ਨਹੀਂ ਜਾਂਦੀ। ਭਰਾ ਭਰਜਾਈਆਂ ਕੋਈ ਨਹੀਂ ਪੁੱਛਦੇ, ਉਂਝੋਂ ਲਾਉਣ ਨੂੰ ਤਿਆਰ ਰਹਿੰਦੇ ਨੇ। ਸਫਾਈ ਤੇ ਕੱਪੜਿਆਂ ਦਾ ਕਰਦੀ ਹੈ, ਰਸੋਈ 'ਚ ਵੀ ਮੈਨੂੰ ਸਹਾਰਾ ਦੇ ਜਾਂਦੀ ਹੈ। ਮੈਂ ਵੀ ਇਹਦਾ ਹੱਕ ਨਹੀਂ ਰੱਖਦੀ। ਬਣੀ ਦਾਲ ਸਬਜ਼ੀ ਇੱਥੋਂ ਲੈ ਜਾਂਦੀ ਹੈ। ਤਕੜੀ ਹੈ, ਡਿੱਗਦੀ ਨਹੀਂ ਫੇਰ ਵੀ। ਮਨ 'ਚ ਆਉਂਦਾ ਆ ਗਰੀਬ ਗੁਰਬਾ ਵੀ ਰੱਬ ਮੰਨਦਾ ਮੇਰੇ ਘਰ ਨੂੰ। ਪਰ ਇੱਕ ਆਹ ਰੱਬ ਵੀ ਨੇ ਜਿਨ੍ਹਾਂ ਦੀਆਂ ਕਰਤੂਤਾਂ ਵੇਖ ਕੇ ਅੰਦਰੋਂ ਪੁਰਜਾ ਪੁਰਜਾ ਟੁੱਟ ਰਹੀ ਹਾਂ। ਪਾਪਾ ਦੇ ਜਾਣ ਦੇ ਮਗਰੋਂ ਇਹ ਦੋਵੇਂ ਪਚਿਊ ਮੇਰੇ ਸਿਰ ਤੇ ਆ ਬੈਠੇ ਨੇ। ਚੱਲ ਸਹੇੜੇ ਹੋਏ ਨੇ ਤਾਂ ਆਉਣਾ ਹੀ ਹੋਇਆ। ਆਹ ਖਾਗੜ ਚਿੱਟੀ ਦਾੜ੍ਹੀ ਵਾਲੇ ਨੇ ਵੀ ਲਿਆ ਧਰਿਆ ਆਪਣਾ ਢੋਲਕੀ ਬਾਜਾ। ਸਾਰਾ ਦਿਨ ਚੁਬਾਰੇ 'ਚ ਇੱਕ ਪਲ ਨਹੀਂ ਟਿਕਦਾ ਜਦੋਂ ਘਰੇ ਹੋਵੇ। ਪਹਿਲਾਂ ਅੰਮ੍ਰਿਤਸਰ ਵਾਲੀ ਕਮੇਟੀ ਨੇ ਕਿਸੇ ਗੁਰਦੁਆਰੇ ਦਾ ਮੈਨੇਜਰ ਰੱਖਿਆ ਸੀ, ਉੱਥੋਂ ਕੱਢਤਾ, ਮੁੜ ਕੇ ਨਹੀਂ ਗਿਆ। 6 ਮਹੀਨੇ ਹੋ ਗਏ। ਮੱਸਿਆ ਨੂੰ ਬਾਜਾ ਲੈ ਕੇ ਘਰੇ ਬਹਿ ਜੂ ਰਾਗ ਅਲਾਪਣ। ਤੀਵੀਆਂ ਦੀ ਲਾਈਨ ਨਹੀਂ ਟੁੱਟਣ ਦਿੰਦਾ। ਸਾਰਾ ਦਿਨ ਬਾਹਰਲੀਆਂ ਪੌੜੀਆਂ 'ਚ ਦਗੜ ਦਗੜ ਹੋਈ ਜਾਂਦੀ ਰਹਿੰਦੀ ਹੈ। ਕਿਹੜਾ ਇੱਕ ਚੱਚਰ ਕਰਦਾ ਹੈ? ਪੁੱਤ ਆਖੂ, ਕਰੀ ਜਾਣ ਦੇ, ਇਹਦੇ ਕੋਲ ਗੁਣ ਹੈ। ਮਖਿਆ ਤੂੰ ਪੜ੍ਹਿਆ ਲਿਖਿਆ ਐ, ਅੱਜ ਦੇ ਯੁੱਗ 'ਚ ਮੰਨਦਾ ਕੋਈ ਇਹੋ ਜਿਹੀਆਂ ਗੱਲਾਂ ਨੂੰ? ਉਲਟਾ ਕਹਿੰਦਾ, ਟੀਵੀ ਲਾ ਕੇ ਵੇਖ, ਅੱਧ ਤੋਂ ਜ਼ਿਆਦਾ ਚੈਨਲਾਂ 'ਤੇ ਇਹੀ ਕੁਛ ਆਉਂਦਾ। ਮਖਾਂ ਦੁਰ ਫੁੱਟੇ ਤੇਰੀ ਇਹੋ ਜਿਹੀ ਪੜ੍ਹਾਈ ਤੇ ਸਮਝ ਦੇ। ਬੁੜਬੁੜ ਕਰਦਾ ਗੁਸਲਖਾਨੇ 'ਚ ਵੜ ਗਿਆ। ਪੜ੍ਹਾਈ ਦਾ ਪਤਾ ਲੱਗ ਗਿਆ ਸੀ ਮੈਨੂੰ। 9 ਮਹੀਨਿਆਂ ਦਾ ਕੋਰਸ ਕੀਤਾ। ਆਖਣਗੇ ਇੰਸਪੈਕਟਰ ਲੱਗ ਗਿਆ ਸੀ। ਇਹਦੀ ਬੁੱਧੀ ਵੀ ਇਹੋ ਜਿਹੀ ਹੋਣੀ ਹੈ। ਸਾਰਾ ਦਿਨ ਬਾਪ ਇਹਨੂੰ ਬਾਂਦਰ ਵਾਂਗ ਨਚਾਉਂਦਾ। ਪਿੰਡ ਲੈ ਜੂ ਜ਼ਮੀਨ ਦੇ ਠੇਕੇ ਵਾਲਿਆਂ ਤੋਂ ਪੈਸੇ ਲੈਣ। ਕਾਰ 'ਚ ਚੌੜਾ ਹੋ ਕੇ ਮੂਹਰੇ ਬਹਿ ਜੂ, ਧੂਦੜੇ ਡਰਾਈਵਰੀ ਕਰੂ। ਪਿਛਲੀ ਵਾਰ ਮੈਂ ਕਿਹਾ ਕੋਈ ਚੀਜ਼ ਬਣਾ ਲਈਏ ਠੇਕੇ ਦੇ ਪੈਸਿਆਂ 'ਚੋਂ, ਅਖੇ ਉਹ ਤਾਂ ਬਾਪੂ ਜੀ ਆਪ ਫੜ ਲੈਂਦੇ ਨੇ। ਮੈਂ ਕਿਹਾ ਤੂੰ ਕਾਹਦੇ ਵਾਸਤੇ ਲੇਲੇ ਵਾਂਗੂ ਨਾਲ ਨਾਲ ਫਿਰਦਾ ਹੈਂ? ਫੇਰ ਚੁੱਪ। ਬੁੜਾ ਦੁਪਹਿਰ ਤਾਈਂ ਢੋਲਕੀ ਖੜਕਾਈ ਜਾਊ, ਆਥਣੇ ਪਾਣੀ ਦਾ ਜੱਗ ਇਹ ਤੋਂ ਮੰਗਵਾਊ, ਇਹ ਜਾਊ ਭੱਜਿਆ। ਮਖਿਆ ਤੈਨੂੰ ਸ਼ਰਮ ਨਹੀਂ ਆਉਂਦੀ? ਇਸ ਲੋਲੜ ਦੀ ਸਿਆਣਪ ਵੇਖ ਕੇ ਹਾਸੀ ਵੀ ਆਵੇ, ਗੁੱਸਾ ਵੀ। ਅਕੇ ਕੱਲੇ ਨੂੰ ਨੀਂਦ ਨਹੀਂ ਆਉਂਦੀ, ਇੰਨੇ ਨਾਲ ਰੋਟੀ ਖਾ ਕੇ ਸੌਂ ਜਾਂਦਾ। ਆਹ ਤਾਂ ਇਹਨਾਂ ਅੰਨ ਦੇ ਕੀੜਿਆਂ ਦੀਆਂ ਬਿਰਤੀਆਂ ਪ੍ਰਵਿਰਤੀਆਂ ਨੇ। ਪੱਕਾ ਬਾਪ ਭਗਤ ਬਣਿਆ ਹੋਇਆ।
ਉਦਣ ਦੀ ਗੁੱਡੀ ਵਾਲੀ ਗੱਲ ਸੁਣ ਕੇ ਤਾਂ ਮੈਂ ਹੱਕੀ ਬੱਕੀ ਰਹਿ ਗਈ। ਗੱਲ ਯਾਦ ਕਰਕੇ ਇਹ ਚੋਲੇ ਵਾਲੇ ਤੋਂ ਗਲਿਆਨੀ ਹੋਰ ਆਉਂਦੀ ਐ। ਗੁੱਡੀ ਕੰਮ ਕਰਕੇ ਮੇਰੇ ਕੋਲ ਆ ਕੇ ਬਹਿ ਗਈ। ਮੈਡਮ, ਤੁਹਾਡੇ ਨਾਲ ਇੱਕ ਗੱਲ ਕਰ ਲਾਂ, ਪਰ ਡਰ ਬਹੁਤ ਲੱਗਦਾ ਹੈ। ਮੈਂ ਕਿਹਾ, ਦੱਸ, ਡਰਨ ਵਾਲੀ ਕਿਹੜੀ ਗੱਲ ਹੈ? ਨਹੀਂ, ਪਹਿਲਾਂ ਪੱਕਾ ਕਰੋ, ਮੈਨੂੰ ਹਟਾਇਓ ਨਾ। ਬੋਲੇਂਗੀ ਕਿ ਬੁਝਾਰਤਾਂ ਹੀ ਪਾਈ ਜਾਏਂਗੀ? ਮੈਡਮ ਜੀ, ਜਦ ਉੱਪਰ ਪੋਚਾ ਲਾਉਣ ਜਾਂਦੀ ਐ, ਪਾਪਾ ਪਾਠ ਕਰਦੇ ਕਰਦੇ ਨਾ ਮੇਰੇ ਨਾਲ ਹੋਰੋਂ ਹੋਰੋਂ ਜਿਹੀਆਂ ਗੱਲਾਂ ਕਰਨ ਲੱਗ ਜਾਂਦੇ ਨੇ, ਡਰ ਬਹੁਤ ਲੱਗਦਾ ਹੈ। ਚੁੱਪ ਕਰਕੇ ਮੈਂ ਤਾਂ ਹੇਠਾਂ ਉਤਰ ਆਉਣੀ ਆ, ਕੋਈ ਜਵਾਬ ਨਹੀਂ ਦਿੰਦੀ। ਸੁਣ ਕੇ ਮੈਨੂੰ ਝਟਕਾ ਲੱਗਿਆ। ਰਾਤ ਨੂੰ ਅਮਨ ਕੋਲ ਗੱਲ ਕੀਤੀ। ਸੁਣਨ ਸਾਰ ਭੜਕ ਪਿਆ, ਇਹਨੂੰ ਹਟਾ ਪਰੇ, ਸਾਲੀ ਘਰ 'ਚ ਕੋਈ ਨਵਾਂ ਪੌੜਾ ਖੜਾ ਕਰੂ, ਸਿਆਣੇ ਬਿਆਣੇ ਤੇ ਦੂਸ਼ਣ ਲਾਉਂਦੀ ਐ। ਜੇ ਇਹੀ ਜਿਹੀ ਐ ਤਾਂ ਹੀ ਘਰ ਵਾਲੇ ਨੇ ਕੱਢ ਕੇ ਉਹ ਮਾਰੀ ਫਿਰਦੀ ਐ ਦੁੱਗਣੀ ਉਮਰ ਦੇ ਬੁੱਢੜ ਦਾ ਚੰਮ ਚੱਟਦੀ। ਇਹੋ ਜਿਹੀਆਂ ਹੀ ਹੁੰਦੀਆਂ ਨੇ ਇਹ। ਜੇ ਦਰ ਦਰ ਦੀਆਂ ਠੋਕਰਾਂ ਖਾਂਦੀ ਫਿਰਦੀ ਐ ਤਾਂ ਸਾਡੇ ਘਰੋਂ ਵੀ ਲਟਾ ਹੋ ਕੇ ਨਿਕਲੇ। ਮੈਨੂੰ ਸਭ ਪਤਾ ਹੈ ਇਹਨਾਂ ਠੋਕਰਾਂ ਖਾਣ ਵਾਲੀਆਂ ਦਾ। ਮੈਂ ਬਥੇਰੇ ਤਰਕ ਦਿੱਤੇ, ਭੋਰਾ ਅਸਰ ਨਹੀਂ ਹੋਇਆ ਇਸ ਬੰਦੇ ਤੇ। ਮੈਂ ਪੁੱਛੂੰ ਇਹਨੂੰ, ਕਹਿ ਚਿੱਤੜ ਮਰੋੜ ਕੇ ਪੈ ਗਿਆ। ਜਾਣਦੀ ਤਾਂ ਹਾਂ ਇਸ ਬੁੱਧੂ ਨੂੰ, ਕੋਈ ਕਣਕੰਡਾ ਨਹੀਂ। ਬੁੜਾ ਐਂ ਭਜਾਈ ਫਿਰੂ ਜਿਵੇਂ ਯੂਪੀ ਬਿਹਾਰ ਚੋਂ ਰਾਮੂ ਲਿਆਂਦਾ ਹੋਵੇ। ਕਿੰਨੀਆਂ ਕੁ ਦੱਸਾਂ ਇਹਦੀਆਂ ਨਾਲੇ ਪਿਓ ਦੀਆਂ। ਮੇਰੀ ਸਹੇਲੀ ਦੀ ਮੈਰਿਜ ਸੀ ਰਾਤ ਦੀ। ਮੈਂ ਤੇ ਸਨੇਹ ਤਿਆਰ ਹੋ ਗਏ। ਅਮਨ ਉੱਪਰਲੇ ਜਰਨੈਲ ਨੂੰ ਦੱਸਣ ਪੌੜੀਆਂ ਚੜ੍ਹ ਗਿਆ। ਉਹਦਾ ਆਥਣ ਦਾ ਟਾਈਮ। ਉਹ ਤੂੰ ਇਹਨੂੰ ਬਾਂਦਰੀ ਜੀ ਨੂੰ ਬਹੁਤਾ ਨਾ ਚਮਲਾ, ਕੜਕਦੇ ਬੋਲ ਹੇਠਾਂ ਸੁਣਨ। ਵਿਆਹ ਦਿਨ ਦੇ ਬਥੇਰੇ ਹੁੰਦੇ ਐ, ਜਿੱਦੇ ਰਾਤ ਨੂੰ ਭਾਲੀ ਨਾ ਥਿਆਈ ਤੁਰਿਆ ਫਿਰੇਂਗਾ। ਇਹਨੂੰ ਕਹਿ ਦਿਨੇ ਦਿਨੇ ਸਾਰ ਲਿਆ ਕਰੇ ਮਟਰ ਗਸ਼ਤੀ ਕਰਕੇ, ਨਾਲੇ ਕਾਰ ਕੋਈ ਪਾਣੀ ਤੇ ਨਹੀਂ ਚੱਲਦੀ। ਸੁਣ ਕੇ ਮੈਂ ਤਾਂ ਸੁੰਨ ਹੋ ਗਈ। ਹਾਲੇ ਤਾਂ ਮੈਂ ਆਪ ਕਮਾਉਣੀ ਆ, ਤੂੰ ਜਿਹੜੇ ਚੰਦ ਚੜ੍ਹਾਈ ਜਾਂਦਾ ਮੈਂ ਜਾਣਦੀ ਆ। ਲਮਕਾਏ ਜੇ ਮੂੰਹ ਨਾਲ ਮਿੱਟੀ ਬਣਿਆ ਇਹ ਲਾਡਲਾ ਸਾਨੂੰ ਲੈ ਕੇ ਤੁਰ ਤਾਂ ਪਿਆ। ਬੋਲਿਆ ਨਹੀਂ ਸਾਰੇ ਰਾਹ ਸਾਡੇ ਨਾਲ, ਜਿਵੇਂ ਜ਼ੁਬਾਨ ਹੀ ਟੁੱਟ ਗਈ ਹੋਵੇ। ਸਾਰੀ ਰਾਤ ਮੈਂ ਉਛਲ ਵੱਟੇ ਲੈਂਦੀ ਰਹੀ। ਹੁਣ ਤਾਂ ਇਹਨਾਂ ਮੀਣਿਆਂ ਨੇ ਜਮਾਂ ਹੀ ਹੱਦ ਬੰਨੇ ਟਪਾਤੇ। ਅੰਦਰੇ ਅੰਦਰ ਹੁਣ ਹੋਰ ਨਹੀਂ ਰਿੱਝਿਆ ਜਾਂਦਾ, ਕੁਛ ਕਰਨਾ ਪਊ, ਨਹੀਂ ਤਾਂ ਰਿੱਝਦਾ ਰਿੱਝਦਾ ਸਾਰਾ ਕੁਛ ਹੀ ਸੜ ਜੂ। ਇਹਨਾਂ ਨੂੰ ਕੀ ਪਰਵਾਹ ਏ?
ਗੁੱਡੀ ਵੀ ਠੀਕ ਕਹਿੰਦੀ ਹੈ, ਉਹਦੀ ਗੱਲ ਮੰਨ ਲੱਗਦੀ ਹੈ। ਪਰਮਾਤਮਾ ਨੇ ਸਭ ਕੁਝ ਦਿੱਤਾ ਹੈ, ਪੂਰੇ ਖੁਸ਼ੀਆਂ ਦੇ ਦਿਨ। ਕਿੰਨੇ ਚਿਰ ਦੀ ਉਡੀਕਦੀ ਸੀ ਇਹਨਾਂ ਦਿਨਾਂ ਨੂੰ। ਇੱਕ ਇੱਕ ਦਿਨ ਗਿਣ ਕੇ ਲੰਘਾ ਰਹੀ ਸਾਂ। ਡਾਕਟਰ ਕੋਲ ਜਾਂਦੀ ਫੱਬ ਬਣ ਕੇ। ਡਾਕਟਰ ਸ਼ਗਨ ਮੈਨੂੰ ਵੇਖ ਕੇ ਖੁਸ਼ ਹੁੰਦੀ। ਚੈੱਕਅਪ ਕਰਵਾ ਕੇ ਉੱਠਣ ਲੱਗਦੀ ਨੂੰ ਇਹੋ ਕਹਿੰਦੀ, ਬਸ ਇਵੇਂ ਖੁਸ਼ ਰਿਹਾ ਕਰ, ਇਹ ਦਿਨ ਖੁਸ਼ੀ ਦੇ ਹੁੰਦੇ ਨੇ, ਬੱਚੇ ਉੱਤੇ ਇਹਨਾਂ ਦਿਨਾਂ ਦਾ ਗਹਿਰਾ ਪ੍ਰਭਾਵ ਪੈਂਦਾ। ਉਹਦੀ ਮੁਸਕਰਾਹਟ ਮੈਨੂੰ ਕਿੰਨੇ ਹੀ ਟੌਨਕਾਂ ਦਾ ਕੰਮ ਕਰਦੀ। ਘਰ ਦੇ ਕੰਮਾਂ ਦੀ ਮੈਨੂੰ ਕਦੇ ਥਕਾਵਟ ਅਕਾਵਟ ਨਾ ਹੁੰਦੀ, ਪਰ ਆ ਭੈੜੇ ਝਾਥਰੇ ਵਾਲੇ ਦਾ ਕੋਈ ਐਸਾ ਮਨਹੂਸ ਸੁਨੇਹਾ ਮਿਲਦਾ ਕਿ ਸਰੀਰ ਠੰਡਾ ਹੋ ਜਾਂਦਾ। ਕਿੰਨੇ ਦਿਨ ਮਨ ਉਸ ਤਾੜੇ ਨਹੀਂ ਆਉਂਦਾ। ਆਹ ਮਾਂ ਦੇ ਪੁੱਤ ਦਾ ਕਠੋਰਪੁਣਾ ਮੈਨੂੰ ਹੋਰ ਵੀ ਤੰਗ ਕਰਦਾ ਹੈ। ਮੈਂ ਦਫ਼ਤਰ ਜਾਣ ਨੂੰ ਤਿਆਰ ਸੀ। ਦੁੱਧ ਵਾਲੇ ਹਾਤੇ ਵਾਲਿਆਂ ਦੀ ਸ਼ਹਿਨਾਜ਼ ਬਿਨਾਂ ਗੇਟ ਵਾਲੀ ਘੰਟੀ ਵਜਾਏ ਮੇਰੇ ਕੋਲ ਅੰਦਰ ਆ ਖੜ੍ਹੀ। ਪਰਸੋਂ ਤੇਰੇ ਭਾਈਏ ਨੇ ਕੀਰਤਨ ਤੋਂ ਮਗਰੋਂ ਪ੍ਰਸ਼ਾਦ ਦਿੱਤਾ ਸੀ, ਖਿੱਲਾਂ ਮਖਾਣਿਆਂ ਨਾਲ ਬੁੱਕ ਭਰਤਾ। ਮੈਂ ਕਿਹਾ ਵੀ ਬਾਬਿਓ ਸਵਾਇਆ ਦਿਓ। ਲੈਣ ਸਾਰ ਮੈਂ ਰੁਮਾਲ ਦੇ ਲੜ ਬੰਨ੍ਹ ਲਿਆ। ਘਰੇ ਜਵਾਕਾਂ ਨੂੰ ਦੇਣ ਵੇਲੇ ਗੰਢ ਖੋਲ੍ਹੀ, ਵਿੱਚੋਂ ਆ ਨਗ ਵਾਲੀ ਛਾਪ ਨਿਕਲੀ। ਭੈਣੇ, ਮੈਂ ਕਿੰਨਾ ਚਿਰ ਭਮੱਤਰੀ ਜੀ ਰਹੀ। ਗੁੱਸਾ ਤਾਂ ਨਾ ਕਰੀਂ, ਸੁਰਾਂ ਤਾਂ ਬਹੁਤ ਵਧੀਆ ਕੱਢਦਾ ਗਾਉਣ ਵੇਲੇ, ਕਈ ਵਾਰੀ ਆਪ ਬੇਸੁਰਾ ਹੋ ਜਾਂਦਾ। ਮੇਰੀ ਨਿਗਾਹ ਜਾਂਦੀ ਰਹਿੰਦੀ ਹੈ ਬੈਠੀ ਦੀ। ਇਹ ਛਾਪ ਉਹਨੂੰ ਮੋੜ ਦੀਂ। ਮੈਂ ਵੇਖਿਆ ਹਰ ਵੇਲੇ ਵੱਡੇ ਸਾਰੇ ਨਗ ਵਾਲੀ ਉਹਦੇ ਖੱਬੇ ਹੱਥ ਦੀ ਚੀਚੀ ਨਾਲ ਦੀ ਉਂਗਲ ਵਿੱਚ ਪਾਈ ਹੁੰਦੀ ਹੈ। ਚਲੋ ਬਹੁਤ ਚੰਗਾ ਕੀਤਾ ਜੀ। ਨਹੀਂ, ਇੰਨੀ ਮਹਿੰਗੀ ਚੀਜ਼ ਕੌਣ ਮੋੜਦਾ? ਮੈਂ ਤੁਹਾਨੂੰ ਚਾਹ ਪਿਲਾਉਣੀ ਸੀ, ਮੇਰੇ ਦਫ਼ਤਰ ਦਾ ਨਾ ਟਾਈਮ ਹੋਇਆ ਪਿਆ। ਮੈਂ ਗੱਲ ਦਾ ਰੁੱਖ ਬਦਲਣ ਦੇ ਰੌ 'ਚ ਕਿਹਾ। ਬੀਬਾ, ਗੱਲ ਮਹਿੰਗੀ ਸਸਤੀ ਦੀ ਨਹੀਂ ਹੈ, ਤੂੰ ਮੇਰੀ ਗੱਲ ਸਮਝੀ ਨਹੀਂ। ਉਹ ਸਿਆਣਾ ਬੈਣਾ ਹੱਥਾਂ 'ਚੋਂ ਛਾਪਾਂ ਲਾਹ ਕੇ ਸਿੱਟਦਾ ਸੋਹਣਾ ਲੱਗਦਾ? ਸਾਡਾ ਪਰਿਵਾਰ ਤਾਂ ਸ਼ੁਰੂ ਤੋਂ ਨਨਕਾਣੇ ਵਾਲੇ ਬਾਬੇ ਦੀ ਬਾਣੀ ਨਾਲ ਜੁੜਿਆ ਹੋਇਆ ਹੈ। ਬਗਾਨੀ ਜਨਾਨੀ ਮੂਹਰੇ ਮੈਂ ਮਿੱਟੀ ਹੋਈ ਬੈਠੀ ਸਾਂ। ਕੁਛ ਉਹਨੇ ਮੂੰਹ ਨਾਲ ਕਹਿਤੀਆਂ, ਕਿੰਨੀਆਂ ਉਹਦੀਆਂ ਅੱਖਾਂ 'ਚ ਨੱਚ ਰਹੀਆਂ ਸੀ। ਸ਼ਾਮ ਨੂੰ ਮੈਂ ਅਮਨ ਨਾਲ ਗੱਲ ਕਰੂੰ, ਕਹਿ ਮੈਂ ਉਸ ਨੂੰ ਤੋਰਤਾ। ਉਹ ਵੀ ਆਪਦੀ ਪੱਤ ਦਾ ਫਿਕਰ ਕਰਦੀ ਚਲੀ ਗਈ। ਮੇਰਾ ਦਫ਼ਤਰ ਜਾਣਾ ਦੁੱਭਰ ਹੋ ਗਿਆ। ਇਹਨਾਂ ਦਿਨਾਂ 'ਚ ਤਾਂ ਦੋ ਜੀਆਂ ਨੂੰ ਲੈ ਕੇ ਤੁਰਨ ਵਾਲੀ ਗੱਲ ਸੀ, ਜਾਣਾ ਤਾਂ ਪੈਣਾ ਸੀ। ਉਹਦੇ ਮੱਥੇ ਲੱਗਣ ਨੂੰ ਰੂਹ ਨਹੀਂ ਕਰਦੀ। ਅਮਨ ਮਾਰੇ ਨੂੰ ਆਥਣੇ ਫੇਰ ਦੁਹਾਈ ਦਿੱਤੀ। ਮਖਿਆ ਚੱਕ ਛਾਪ ਉਹਦੇ ਮੱਥੇ ਮਾਰਿਆ, ਚਵਾਰੇ 'ਚ ਬੈਠਾ, ਨਾਲੇ ਕਹਿ ਆਈਂ ਹੋਰ ਨਾ ਮੁਹੱਲੇ 'ਚੋਂ ਬੋਰੀਆ ਬਿਸਤਰਾ ਗੋਲ ਕਰਾ ਲਈਂ। ਇਹ ਭੈੜੇ ਨੇ, ਚਮਗਿੱਦੜ ਵਾਂਗੂ ਲਟਕਾ ਦੇਣਗੇ, ਅਹੀ ਜੀ ਕਰਾਉਣਗੇ ਭਗਤੀ। ਫੜ ਕੇ ਚੁੱਪ ਕਰਕੇ ਪੌੜੀਆਂ ਚੜ੍ਹ ਗਿਆ। ਅੱਧਾ ਘੰਟਾ ਨਾ ਮੁੜਿਆ। ਮੈਂ ਉਡੀਕਾਂ। ਆਏ ਨੂੰ ਪੁੱਛਿਆ, ਉਹੀ ਬਾਹਾਂ ਉਹੀ ਕੁਹਾੜੀ।
ਮੈਂ ਕਹਿ ਤਾ, ਹੁਣ ਚੁੱਪ ਕਰਨ ਦਾ ਕੀ ਲਏਂਗੀ? ਮਖਿਆ ਮੈਂ ਕੁਛ ਨਹੀਂ ਕਹਿੰਦੀ। ਜਿਨ੍ਹਾਂ ਦੀਆਂ ਥਾਲੀਆਂ 'ਚ ਮੋਰੀਆਂ ਕਰਨ ਨੂੰ ਫਿਰਦਾ, ਉਹਨਾਂ ਤੋਂ ਖਹਿੜਾ ਛਡਾਉਣਾ ਔਖਾ ਹੋ ਜੂ। ਪਤਾ ਨਹੀਂ ਕੀ ਘੋਲ ਕੇ ਪਿਆਇਆ। ਆਖੇ ਬੁੜੀਆਂ ਵੀ ਬਾਤ ਦਾ ਬਤੰਗੜ ਬਣਾ ਧਰਦੀਆਂ। ਬੇਚੈਨੀ ਦੀਆਂ ਲੜੀਆਂ ਜੁੜੀਆਂ ਤੁਰੀਆਂ ਆਉਂਦੀਆਂ। SDM ਦਫ਼ਤਰ ਦੇ ਸਾਰੇ ਅਮਲੇ ਅਕਾਊਂਟਸ ਦਾ ਕੰਮ ਮੇਰੇ ਕੋਲ ਹੈ। ਇੱਕ ਮਿੰਟ ਦੀ ਵਿਹਲ ਨਹੀਂ ਦਫ਼ਤਰ ਜਾ ਕੇ। ਕਿਸੇ ਦੀ ਤਰੱਕੀ ਹੈ, ਕਿਸੇ ਦਾ ਬਕਾਇਆ ਰਹਿੰਦਾ ਹੈ, ਫੱਟ ਆ ਖੜਦਾ ਹੈ। ਮੁਲਾਜ਼ਮਾਂ ਦਾ ਹੱਕ ਵੀ ਹੈ। ਮੈਂ ਤਾਂ ਸਾਡੇ ਵਾਲਿਆਂ ਦੀ ਗੱਲ ਕਰਦੀ ਹਾਂ। ਘਰੇ ਆਏ ਨੂੰ ਕੋਈ ਨਵਾਂ ਟੰਟਾ ਖੜ੍ਹਾ ਰੱਖਦੇ ਨੇ, ਚੈਨ ਤਾਂ ਲੈਣ ਹੀ ਨਹੀਂ ਦਿੰਦੇ। ਆਪਣੇ ਕੈਬਨ 'ਚ ਬੈਠੀ ਸਾਂ। ਸਾਡੇ ਦਫ਼ਤਰ ਦਾ ਪੁਰਾਣਾ ਚੌਕੀਦਾਰ ਛੋਟਾ ਸਿੰਘ ਆ ਗਿਆ। ਉਸ ਦਾ ਕੋਈ ਪੈਨਸ਼ਨ ਦਾ ਬਕਾਇਆ ਬਣਦਾ ਸੀ। ਉਹ ਆਪਦੀਆਂ ਜਾਣਾ ਪਛਾਣਾ ਕੱਢਦਾ ਬਹਿ ਗਿਆ। ਤੁਹਾਡਾ ਸਹੁਰਾ ਤਰਲੋਚਨ ਸੂੰ ਤੇ ਮੈਂ ਫੌਜ 'ਚ ਇੱਕੋ ਯੂਨਿਟ 'ਚ ਸੀ। ਇਹ ਦੋ ਭਾਈ ਸੀ, ਦੂਜਾ ਮਰ ਗਿਆ, ਛੜਾ ਸੀ। ਉਸ ਦੀ ਜਾਇਦਾਦ ਇਹਨੇ ਆਪਦੇ ਨਾਂ ਕਰਾ ਲਈ। ਉੱਥੇ ਵੀ ਕੋਈ ਹੋਰ ਹੀ ਡਿੱਕਾ ਜਿਹਾ ਪੈ ਗਿਆ ਸੀ ਉਹਦਾ। ਫੌਜ 'ਚੋਂ ਡਿਸਚਾਰਜ ਕਰਤਾ ਸੀ। ਮੈਂ ਤਾਂ ਪੂਰੀ ਨੌਕਰੀ ਕਰਕੇ ਪੈਨਸ਼ਨ ਆਇਆ। ਉਹਦੇ ਮੂੰਹ ਉੱਤੇ ਅੱਖਾਂ ਦੀਆਂ ਹਰਕਤਾਂ ਤੋਂ ਪੜ੍ਹ ਰਹੀ ਸੀ। ਹਾਲੇ ਹੋਰ ਵੀ ਕਈ ਕੁਝ ਅੰਦਰ ਚੱਲਦਾ ਹੈ ਸਾਡੇ ਫੌਜੀ ਸਾਹਿਬ ਬਾਰੇ। ਮੈਂ ਕੰਮ ਨੋਟ ਕਰਕੇ ਉਸ ਨੂੰ ਫਟਾਫਟ ਤੋਰਤਾ। ਸੋਚਾਂ ਹੁਣ ਵੀ ਘਰੇ ਆ ਕੇ ਕਿਹੜਾ ਟਿਕਦਾ ਹੈ। ਮਨ ਸਗੋਂ ਹੋਰ ਉਖੜ ਗਿਆ। ਲੰਚ ਟਾਈਮ 'ਚ ਸਟੈਨੋ ਸ਼ਬਾਨੀ ਬਾਰ-ਬਾਰ ਆ ਬੁਲਾਈ ਜਾਵੇ। ਰੋਟੀ ਨੂੰ ਭੋਰਾ ਰੂਹ ਨਾ ਕਰੇ। ਇਹਨਾਂ ਨਾਲ ਲਟੋ ਪੀਂਘ ਹੁੰਦੀ ਨੌਕਰੀ ਤੇ ਘਰ ਨੂੰ ਸੰਭਾਲਦੀ ਰਹੀ ਹਾਂ। ਭੂਆ ਜੀ, ਖੁਸ਼ੀ ਰੋਂਦੀ ਹੈ। ਕਮਰੇ 'ਚੋਂ ਸਨੇਹ ਦੀ ਆਵਾਜ਼ ਹੈ। ਰਸੋਈ 'ਚ ਖੜ੍ਹੀ ਦੀ ਬਿਰਤੀ ਟੁੱਟਦੀ ਹੈ। ਇਹਨੂੰ ਇੱਕ ਮਿੰਟ ਚੁਟਕੀ ਮਾਰ ਕੇ ਖੜਾ, ਸਨੇਹ ਨੂੰ ਪਿਆਰ ਕਰਦੀ ਕਹਿਨੀ ਆ। ਬੈੱਡ ਤੇ ਬੈਠ ਖੁਸ਼ੀ ਨੂੰ ਦੁੱਧ ਪਿਲਾਉਣ ਲੱਗਦੀ ਹਾਂ। ਉਸ ਦੇ ਸੰਘਣੇ ਕਾਲੇ ਸ਼ਾਹ ਵਾਲਾਂ ਵਿੱਚੋਂ ਉਂਗਲੀਆਂ ਘੁਮਾਉਂਦੀ ਹਾਂ। ਪਿਆਰ ਵਿੱਚ ਮਸਤ ਹੋ ਜਾਂਦੀ ਹਾਂ। ਵਾਲਾਂ ਬੰਨੀ ਵੇਖ ਕੇ ਯਾਦ ਆਉਂਦਾ ਉਹਨਾਂ ਦਿਨਾਂ 'ਚ ਮੈਨੂੰ ਕਿਵੇਂ ਕਮਲ ਹੋ ਗਿਆ ਸੀ ਔਲਿਆਂ ਦਾ ਮੁਰੱਬਾ ਖਾਣ ਦਾ। ਮੇਰੀ ਸਹੇਲੀ ਅਮਰਤ ਨੇ ਕਿਤੇ ਬੈਠਿਆਂ ਕਹਿਤਾ, ਇਹਦੇ ਨਾਲ ਤੇਰਾ ਹਾਜ਼ਮਾ ਠੀਕ ਰਹੂ, ਨਾਲੇ ਬੱਚੇ ਦੇ ਸਿਰ ਤੇ ਵਾਲ ਵੇਖੀਂ ਕਿੰਨੇ ਸੰਘਣੇ ਤੇ ਕਾਲੇ ਹੋਣਗੇ। ਇਹ ਤਾਂ ਮੇਰੀ ਮੇਮ ਹੈ। ਉਹਦੇ ਗੋਲ ਮਟੋਲ ਚਿਹਰੇ ਤੇ ਹੱਥ ਫੇਰਦਿਆਂ ਖੁਸ਼ ਹੁੰਨੀ ਹਾਂ। ਪਰ ਇਹਨਾਂ ਹਰਾਮੀਆਂ ਨੇ ਉਹੀ ਦਿਨ ਮੇਰੇ ਕਹਿਰ ਦੇ ਬਣਾ ਦਿੱਤੇ ਐ। ਡਾਕਟਰ ਸ਼ਗਨ ਦੀ ਨਿਗਰਾਨੀ 'ਚ ਮੈਂ ਪੂਰੀ ਤਰ੍ਹਾਂ ਤੰਦਰੁਸਤ ਸੀ। ਦਿਨ ਤਰੀਕ ਡਾਕਟਰ ਨੇ ਦੱਸ ਦਿੱਤੇ ਡਿਲੀਵਰੀ ਦੇ। ਮੈਂ ਉਹਨਾਂ ਦਿਨਾਂ ਨੂੰ ਬੇਸਬਰੀ ਨਾਲ ਉਡੀਕਦੀ ਸਾਂ।
ਆਮ ਕਰਕੇ ਤੀਵੀਆਂ ਨੂੰ ਕਹਿੰਦੇ ਸੁਣਦੀ ਸਾਂ, ਇਹ ਔਰਤ ਦਾ ਦੂਜਾ ਜਨਮ ਹੈ। ਮੈਂ ਮਨ 'ਚ ਹਮੇਸ਼ਾ ਸੋਚਦੀ, ਨਹੀਂ, ਇਸ ਦਿਨ ਤਾਂ ਮੇਰੀ ਰੂਹ 'ਚੋਂ ਇੱਕ ਨਵੀਂ ਰੂਹ ਪੈਦਾ ਹੋਣ ਨਾਲ ਇੱਕ ਹੋਰ ਇਨਸਾਨ ਦਾ ਜਨਮ ਦਿਨ ਹੈ। ਮੇਰੇ ਦਰਦਾਂ ਉੱਠੀਆਂ। ਸਭ ਤਿਆਰੀ ਮੈਂ ਪਹਿਲਾਂ ਕਰੀ ਹੋਈ ਹੈ। ਅਮਨ ਨੇ ਕਾਰ ਪੋਰਚ ਹੇਠੋਂ ਹੀ ਸਟਾਰਟ ਕਰ ਲਈ। ਮੈਂ ਤਰੀੜਾਂ ਵੱਟਦੀ ਕਾਰ ਬੰਨੀ ਤੁਰੀ। ਸਨੇਹ ਮੇਰੇ ਮਗਰ ਭੱਜਿਆ। ਮੈਂ ਪਿਆਰ ਨਾਲ ਕਿਹਾ, ਬੇਟਾ ਮੈਂ ਜਲਦੀ ਵਾਪਸ ਆਉਣੀ ਹੈ। ਉਹ ਬਿਟਰ ਬਿਟਰ ਮੇਰੇ ਵੱਲ ਵੇਖ ਰਿਹਾ ਸੀ। ਗੁੱਡੀ ਨੂੰ ਇਸ਼ਾਰਾ ਕੀਤਾ, ਉਹ ਅੰਦਰ ਲੈ ਗਈ। ਡਾਕਟਰ ਨੇ ਜਾਂਦਿਆਂ ਹੀ ਚੈੱਕ ਕਰਕੇ ਦੱਸਿਆ, ਸ਼ਾਮ ਤੱਕ ਬੱਚੇ ਦਾ ਜਨਮ ਹੋ ਜਾਏਗਾ। ਨਰਸਾਂ ਨੂੰ ਦੱਸ ਦਿੱਤਾ ਹੈ, ਟ੍ਰੀਟਮੈਂਟ ਸ਼ੁਰੂ ਕਰ ਦਿੰਦੀਆਂ ਨੇ, ਸ਼ਾਮ ਦਾ ਇੰਤਜ਼ਾਰ ਕਰੋ। ਆਪਣੀ ਦਿਲ ਖਿੱਚਵੀਂ ਮੁਸਕਰਾਹਟ ਮੇਰੇ ਵੱਲ ਖਿਲਾਰਦੀ ਸਪੈਸ਼ਲ ਰੂਮ ਵਿੱਚੋਂ ਬਾਹਰ ਚਲੀ ਗਈ। ਦਰਦਾਂ ਨਾਲ ਘੋਲ ਜਾਰੀ ਰਿਹਾ। ਰਾਤ ਪੈ ਗਈ। ਗਲੂਕੋਜ਼ ਦੇ ਤੁਪਕੇ ਤ੍ਰਿਪ ਤ੍ਰਿਪ ਡਿੱਗ ਰਹੇ ਸੀ। ਮੈਂ ਤੜਫ ਰਹੀ ਸੀ। ਡਾਕਟਰ ਨੇ ਆ ਕੇ ਚੈੱਕ ਕੀਤਾ। ਅਮਨ ਨੂੰ ਸਥਿਤੀ ਬਾਰੇ ਦੱਸਿਆ। ਡਾਕਟਰ ਸਾਹਿਬ, ਮਾਂ ਤੇ ਬੱਚਾ ਸਹੀ ਸਲਾਮਤ ਰਹਿਣ, ਤੁਸੀਂ ਜਿਵੇਂ ਠੀਕ ਸਮਝਦੇ ਹੋ ਕਰੋ। ਬੱਚਾ ਸੇਫ ਹੈ, ਮਾਂ ਦੀ ਜ਼ਿਆਦਾ ਤਕਲੀਫ ਕਰਕੇ ਕਿਹਾ, ਯੂਟਰਸ ਪੂਰੀ ਖੁੱਲ੍ਹ ਨਹੀਂ ਰਹੀ। ਮੈਨੂੰ ਨਹੀਂ ਪਤਾ ਕਦ ਮੇਰਾ ਪੇਟ ਚੀਰਿਆ। ਖੁਸ਼ੀ ਦੀ ਕਿਲਕਾਰੀ ਨਾਲ ਮੈਨੂੰ ਹੋਸ਼ ਆਈ। ਪੇਟ ਪਹਿਲਾਂ ਵਾਂਗ ਸਾਫ਼ ਨਹੀਂ, ਸਗੋਂ ਕਸਾ ਸੀ। ਮੈਂ ਫੇਰ ਵੀ ਖੁਸ਼ ਸੀ। ਮੇਰੀ ਖੁਸ਼ੀ ਮੇਰੇ ਹੱਥਾਂ 'ਚ ਆ ਗਈ ਸੀ। ਇਹ ਚਮੜੀ ਨੇ 4 ਦਿਨਾਂ 'ਚ ਮਿਲ ਜਾਣਾ ਹੈ। ਠੀਕ ਹੋ ਗਈ। ਹਫ਼ਤੇ ਬਾਅਦ ਐਂਬੂਲੈਂਸ ਸਾਨੂੰ ਮਾਂ ਧੀ ਨੂੰ ਲੈ ਕੇ ਘਰ ਦੇ ਗੇਟ ਮੂਹਰੇ ਹਾਰਨ ਮਾਰ ਰਹੀ ਸੀ। ਮੇਰੇ ਦੋਵੇਂ ਹੱਥ ਪਰਮਾਤਮਾ ਅੱਗੇ ਜੁੜ ਗਏ। ਦਾਤੇ ਦਾ ਲੱਖ ਲੱਖ ਸ਼ੁਕਰ ਕਰਾਂ, ਤੂੰ ਮੇਰੀ ਜੜ ਲਾਤੀ। ਗੇਟ ਖੁੱਲ੍ਹਣ ਤੋਂ ਪਹਿਲਾਂ ਮੈਂ ਖੁਸ਼ੀ ਬੰਨੀ ਵਾਰ-ਵਾਰ ਵੇਖਦੀ ਖਿੜੀ ਬੈਠੀ ਸਾਂ। ਅੰਦਰ ਵੜਦਿਆਂ ਹੀ ਖੁਸ਼ੀ ਨੂੰ ਬੈੱਡ ਤੇ ਲਟਾਉਂਦਿਆਂ ਸਾਹਮਣੇ ਵਾਲੇ ਕਮਰੇ 'ਚ ਮੇਰੀ ਨਿਗਾਹ ਗਈ। ਸਨੇਹ ਬੈੱਡ ਤੇ ਪਿਆ ਸੀ। ਮੈਨੂੰ ਵੇਖਦਿਆਂ ਹੀ ਹੁਬਕੀ ਹੁਬਕੀ ਰੋਣ ਲੱਗਾ। ਉਸਦੇ ਗਲੇ 'ਚੋਂ ਆਵਾਜ਼ ਨਹੀਂ ਨਿਕਲ ਰਹੀ। ਅੱਖਾਂ 'ਚੋਂ ਘਰਾਲ ਵਹਿ ਤੁਰੇ। ਮੇਰੇ ਇੱਕਦਮ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਮੈਥੋਂ ਖੜਿਆ ਨਾ ਜਾਵੇ। ਭਰੇ ਗਲੇ ਨਾਲ ਇਸ਼ਾਰੇ ਨਾਲ ਪੁੱਛਿਆ। ਸਿਸਕੀਆਂ ਭਰਦਾ ਹੌਲੀ ਹੌਲੀ ਬੋਲੇ, ਭੂਆ, ਭੂਆ ਮੰਮੀ ਰੋੜਕੀ ਵਾਲੇ ਪਾਪਾ ਜੀ ਕੋਲ ਨਹੀਂ ਰਹਿਣਾ। ਉਹਦੇ ਬੋਲਾਂ ਨੇ ਮੇਰਾ ਅੰਦਰਲਾ ਭਰਿਆੜ ਕਰਤਾ। ਕੀ ਗੱਲ ਬੇਟਾ, ਕੀ ਗੱਲ? ਮੈਂ ਉਸ ਨੂੰ ਵਰਿਆ ਕੇ ਪੁੱਛਿਆ। ਉਹ ਮੂਧਾ ਹੋ ਕੇ ਆਪਣਾ ਪਿੱਛਾ ਮੈਨੂੰ ਵਿਖਾਉਣ ਲੱਗਾ।
ਵੇਖ ਕੇ ਮੇਰੀਆਂ ਅੱਖਾਂ ਉੱਗੇ ਹਨੇਰਾ ਛਾ ਗਿਆ, ਜ਼ਮੀਨ ਅਸਮਾਨ ਇੱਕ ਹੋ ਗਏ। ਸਾਰੀ ਰਾਤ ਮੈਨੂੰ ਨੀਂਦ ਨਾ ਆਈ। ਸਵੇਰੇ ਅਮਨ ਦੇ ਕਮਰੇ 'ਚ ਆਉਂਦਿਆਂ ਹੀ ਮੈਂ ਬਿਫਰ ਪਈ। ਉਹਨੂੰ ਸਾਫ਼ ਕਹਿਤਾ, ਇਹਦੇ ਨਾਲ ਮੈਂ ਸਿੰਜੂ, ਤੂੰ ਇਹ ਹਰਾਮੀ ਨਾਲੋਂ ਨਾਤਾ ਤੋੜ ਲੈ ਅਮਨ, ਜੇ ਮੇਰੇ ਨਾਲ ਰਹਿਣਾ। ਵਿਗੜਿਆ ਹੋਇਆ ਪਿਓ ਦੀ ਜਾੜ 'ਚ ਬੋਲਦਾ, ਤੀਵੀਆਂ ਦੇ ਹੱਥੇ ਚੜ੍ਹ ਕੇ ਮੈਂ ਬੁੜੇ ਨਾਲ ਕਿਵੇਂ ਵਿਗਾੜ ਲਾਂ? 10 ਕਿੱਲੇ ਜ਼ਮੀਨ ਉਹਦੇ ਨਾਂ ਹੈ, ਸ਼ਹਿਰ ਵਾਲੀਆਂ ਦੁਕਾਨਾਂ ਦਾ ਮਾਲਕ ਹੈ। ਅੱਗ ਬਬੂਲਾ ਹੁੰਦਾ ਬੋਲਿਆ, ਜੇ ਤੂੰ ਬੁੜੇ ਦੀ ਪੈੜ 'ਚ ਪੈਰ ਧਰਦਾ, ਇਹਨਾਂ ਗੱਲਾਂ ਤੇ ਅੜਦਾ, ਮੈਂ ਵੀ ਸਨੇਹ ਨਾਲ ਖੜੂੰ। ਜੇ ਤੂੰ ਬੁੜੇ ਦੀ ਪੈੜ 'ਚ ਪੈਰ ਧਰਦਾ, ਇਹਨਾਂ ਗੱਲਾਂ ਤੇ ਅੜਦਾ, ਮੈਂ ਵੀ ਸਨੇਹ ਨਾਲ ਖੜੂੰ। ਮੈਂ ਵੀ ਆਪਦੀ ਆਈ ਤੇ ਆ ਗਈ। ਜਿਵੇਂ ਤੇਰੇ ਚਿੱਤ 'ਚ ਕਰ ਲਾ ਫੇਰ, ਅਸੀਂ ਵੀ ਵੇਖ ਲਾਂਗੇ ਜਿਵੇਂ ਸੂਤ ਆਊ, ਭੱਜਦਿਆਂ ਨੂੰ ਬਾਣ ਬਰੋਬਰ ਹੁੰਦੇ ਆ। ਕਹਿੰਦਾ ਦਰਾਂ ਤੋਂ ਬਾਹਰ ਹੋ ਗਿਆ। ਮੇਰੀਆਂ ਸੁੱਜੀਆਂ ਅੱਖਾਂ ਬੰਨੀ ਵੇਖਦਾ ਸਨੇਹ ਮੇਰੇ ਹੋਰ ਨੇੜੇ ਹੋ ਕੇ ਸਿਸਕੀਆਂ ਭਰਨ ਲੱਗਿਆ। ਮੇਰੇ ਸਿਵਾਏ ਇਸ ਅੰਬਰੀ ਆਂਡੇ ਦਾ ਹੋਰ ਹੈ ਵੀ ਕੌਣ? ਮੇਰਾ ਖੂਨ ਖੌਲਣ ਲੱਗਾ। ਰੋਹ ਚ ਆਈ ਨੇ ਮੈਂ ਮੋਬਾਈਲ ਚੁੱਕ ਵਕੀਲ ਧਾਲੀਵਾਲ ਦਾ ਨੰਬਰ ਮਿਲਾ ਲਿਆ।